Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਪੰਜਾਬ 'ਚ ਬਦਲਿਆ ਮੌਸਮ, ਮੌਨਸੂਨ ਨੇ ਪੂਰਾ ਪੰਜਾਬ ਕੀਤਾ ਕਵਰ, ਤਾਪਮਾਨ 'ਚ ਆਈ ਗਿਰਾਵਟ, ਅਲਰਟ ਹੋਇਆ ਜਾਰੀ। ਪੰਜਾਬ 'ਚ ਮੌਨਸੂਨ ਤੈਅ ਸਮੇਂ ਤੋਂ ਪਹਿਲਾਂ ਪਹੁੰਚ ਗਿਆ ਹੈ। ਅੱਜ ਸਵੇਰੇ ਪੰਜਾਬ 'ਚ ਕਾਲੇ ਸੰਘਣੇ ਬੱਦਲ ਹੋਏ, ਜਿਸ ਤੋਂ ਬਾਅਦ ਤੇਜ਼ ਪਏ ਮੀਂਹ ਨਾਲ ਮੌਸਮ ਠੰਡਾ ਹੋ ਗਿਆ। ਪੰਜਾਬ 'ਚ ਮੀਂਹ ਨੂੰ ਲੈ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਮੀਂਹ ਦੇ ਨਾਲ ਤੇਜ਼ ਹਵਾਵਾਂ ਤੇ ਬਿਜਲੀ ਡਿੱਗਣ ਦੀ ਸੰਭਾਵਨਾ ਵੀ ਦੱਸੀ ਗਈ ਹੈ। ਅੱਜ ਪੰਜਾਬ ਦੇ ਕੁਝ ਸ਼ਹਿਰ ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ, ਨਵਾਂਸ਼ਹਿਰ, ਰੂਪਨਗਰ ਅਤੇ ਐਸਏਐਸ ਨਗਰ 'ਚ ਭਾਰੀ ਮੀਂਹ ਨੂੰ ਲੈ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਕੁਝ ਸ਼ਹਿਰ amritsar, ਤਰਨਤਾਰਨ, ਕਪੂਰਥਲਾ, jalandhar, ਲੁਧਿਆਣਾ, ਸੰਗਰੂਰ, ਪਟਿਆਲਾ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਭਾਰੀ ਮੀਂਹ, ਹਨੇਰੀ ਅਤੇ ਬਿਜਲੀ ਡਿੱਗਣ ਨੂੰ ਲੈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਦੇ ਬਾਕੀ ਹਿੱਸਿਆਂ 'ਚ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਇਸ ਦੇ ਨਾਲ ਹੀ ਪਿਛਲੇ ਚੌਵੀ ਘੰਟਿਆਂ 'ਚ ਤਾਪਮਾਨ 'ਚ ਦੋ ਪੁਆਇੰਟ ਨੌ ਡਿਗਰੀ ਦੀ ਗਿਰਾਵਟ ਆਈ ਹੈ, ਜੋ ਕਿ ਆਮ ਨਾਲੋਂ ਛੇ ਪੁਆਇੰਟ ਅੱਠ ਡਿਗਰੀ ਘੱਟ ਹੈ। ਪੰਜਾਬ 'ਚ ਸਭ ਤੋਂ ਵੱਧ ਤਾਪਮਾਨ ਬਠਿੰਡਾ 'ਚ ਛੱਤੀ ਪੁਆਇੰਟ ਇੱਕ ਡਿਗਰੀ ਦਰਜ ਕੀਤਾ ਗਿਆ ਹੈ। ਬੁੱਧਵਾਰ ਸ਼ਾਮ ਤੱਕ amritsar 'ਚ ਤੀਹ ਮਿਲੀਲੀਟਰ, ਪਟਿਆਲਾ 'ਚ ਸੋਲਾਂ ਐਮ ਐਮ, ਫਤਿਹਗੜ੍ਹ ਸਾਹਿਬ 'ਚ ਇੱਕ ਐਮ ਐਮ, ਹੁਸ਼ਿਆਰਪੁਰ 'ਚ ਜ਼ੀਰੋ ਪੁਆਇੰਟ ਪੰਜ ਐਮ ਐਮ, ਰੋਪੜ 'ਚ ਜ਼ੀਰੋ ਪੁਆਇੰਟ ਪੰਜ ਐਮ ਐਮ ਮੀਂਹ ਦਰਜ ਕੀਤਾ ਗਿਆ ਹੈ, ਜਦੋਂ ਕਿ ਲੁਧਿਆਣੇ 'ਚ ਮੀਂਹ ਪਿਆ ਹੈ। ਜੇਕਰ ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ 'ਚ ਵੀ ਥੋੜ੍ਹੀ ਗਿਰਾਵਟ ਹੋਈ ਹੈ। ਜਾਣੋ ਆਪਣੇ ਸ਼ਹਿਰਾਂ ਦਾ ਤਾਪਮਾਨ। amritsar ਤੀਹ ਪੁਆਇੰਟ ਅੱਠ ਡਿਗਰੀ, ਬਠਿੰਡਾ ਛੱਤੀ ਪੁਆਇੰਟ ਇੱਕ ਡਿਗਰੀ, ਮੋਹਾਲੀ ਅਠਾਈ ਪੁਆਇੰਟ ਇੱਕ ਡਿਗਰੀ, ਫਿਰੋਜ਼ਪੁਰ ਬੱਤੀ ਪੁਆਇੰਟ ਛੇ ਡਿਗਰੀ, jalandhar ਇਕੱਤੀ ਪੁਆਇੰਟ ਅੱਠ ਡਿਗਰੀ, ਲੁਧਿਆਣਾ ਤੀਹ ਪੁਆਇੰਟ ਅੱਠ ਡਿਗਰੀ, ਪਠਾਨਕੋਟ ਉਨੱਤੀ ਪੁਆਇੰਟ ਨੌ ਡਿਗਰੀ, ਪਟਿਆਲਾ ਸਤਾਈ ਪੁਆਇੰਟ ਅੱਠ ਡਿਗਰੀ। ਜੇਕਰ haryana ਦੀ ਗੱਲ ਕਰੀਏ ਤਾਂ haryana ਦੇ ਕਈ ਇਲਾਕਿਆਂ 'ਚ ਮੀਂਹ ਪਵੇਗਾ, ਜਿਸ ਨੂੰ ਲੈ ਕੇ ਯੈਲੋ ਅਤੇ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਹੈ। ਜ਼ਿਕਰ ਇਹ ਖਾਸ ਹੈ ਕਿ ਹਿਮਾਚਲ ਪ੍ਰਦੇਸ਼ ਮੌਸਮ ਦਾ ਕਹਿਰ ਆਇਆ ਹੋਇਆ ਹੈ, ਜਿਸ ਨਾਲ ਭਾਰੀ ਮੀਂਹ ਕਾਰਨ ਹੜ੍ਹ ਆ ਗਏ ਨੇ, ਜਿਸ ਦਾ ਅਸਰ ਪੰਜਾਬ 'ਚ ਵੀ ਦੇਖਣ ਨੂੰ ਮਿਲ ਸਕਦਾ ਹੈ। ਇਸੇ ਤਰ੍ਹਾਂ ਮੌਸਮ ਦੀ ਤਾਜ਼ਾ ਅਪਡੇਟ ਲੈਣ ਲਈ ਜੁੜੇ ਰਹੋ Punjab Tak ਦੇ ਨਾਲ।